ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media. ਮੈਂ ਅਸ਼ੁਦੀਪ ਕੌਰ ਲੈ ਕੇ ਹਾਜ਼ਰ ਹਾਂ ਗੁਰਦਾਸਪੁਰ ਦੀਆਂ ਕੁਝ ਖਾਸ ਖਬਰਾਂ। ਵਰਦੇ ਮੀਂਹ ਚ ਪੁਲਿਸ ਨੇ ਚਲਾਇਆ ਕਾਸੋ ਆਪਰੇਸ਼ਨ।
ਵਿੱਚ ਅਸੀਂ ਕਾਫੀ ਪਰਚੇ ਦਰਜ ਕੀਤੇ, ਮੁਲਜ਼ਮ ਗ੍ਰਿਫਤਾਰ ਹੋਏ, ਤਾਂ ਉਹ ਰੈਪੂਟੇਸ਼ਨ ਹੁਣ ਨਹੀਂ ਹੈ, ਬਟ ਫਿਰ ਵੀ ਅਸੀਂ ਇਸ ਏਰੀਆ ਤੇ ਪਾਰਟਿਕੂਲਰਲੀ ਫੋਕਸ ਕਰ ਰਹੇ ਨੇ।
ਛੱਤਾਂ ਤੇ ਚੜ ਗਈ ਪੁਲਿਸ।
ਇਨਫੈਕਟ ਜਿਹੜੀ ਐਕਸਰਸਾਈਜ਼ ਕਾਸੋ ਦੀ ਹੈ, it is being carried across Punjab, ਤਾਂ ਉਸੇ ਤਹਿਤ ਕਰੀਬਨ 150 ਦੀ ਜਿਹੜੀ ਫੋਰਸ ਹੈ ਇੱਥੇ ਸੱਦੀ ਗਈ ਹੈ, ਤਾਂ will be carrying the CASO.
ਘਰਾਂ ਦਾ ਛਾਣ ਮਾਰਿਆ ਕੋਨਾ ਕੋਨਾ।
ਜਿਹੜੇ ਨਸ਼ਾ ਤਸਕਰੀ ਦਾ ਕੰਮ ਕਰਦੇ ਹੈ, ਉਹਨਾਂ ਦੀ ਚੈਕਿੰਗ ਹੋ ਜਾਂਦੀ ਹੈ, ਇੱਕ ਡੈਟਰੈਂਸ ਉੱਥੇ ਕ੍ਰੀਏਟ ਹੁੰਦਾ ਹੈ, ਤਾਂ ਬਾਕੀ ਜਿਹੜੇ ਦੂਜੇ ਜਿਹੜੇ ਲੋਕ ਸਾਡੇ ਨਾਲ ਮਿਲਦੇ ਹੈ, ਇੱਕ ਪਬਲਿਕ ਕੌਨਫੀਡੈਂਸ ਮੇਜਰ ਹੈ, ਕੌਨਫੀਡੈਂਸ ਬਿਲਡਿੰਗ ਮੇਜਰ ਹੈ।
ਰਾਵੀ ਦਰਿਆ 'ਚ ਦੂਸਰੇ ਦਿਨ ਵੀ ਛੱਡਿਆ ਗਿਆ ਲੱਖਾਂ ਕਿਊਸਿਕ ਪਾਣੀ।
ਸੱਤ ਪਿੰਡ ਨਾਲ ਲੱਗਦੇ ਆ ਜੀ ਦਰਿਆਓਂ ਪਾਰ ਜੀ। ਉਹਨਾਂ ਨੂੰ ਇਹ ਹਲੇ ਕੋਈ ਉਹਦੇ ਨਾਲ ਸੰਪਰਕ ਟੁੱਟੇ ਦਾ ਜੀ, ਤੇ ਉਹ ਵਿਚਾਰੇ ਹਲੇ ਕੋਈ ਵੀ ਬਿਮਾਰ ਹੋ ਜੇ, ਕੋਈ ਕੁਛ ਹੋ ਜੇ, ਉਹ ਪਾਕਿਸਤਾਨ ਨੂੰ ਜਾ ਸਕਦੇ ਆ, ਇੱਧਰ ਨੂੰ ਨਹੀਂ। ਤੇ ਸਰਕਾਰਾਂ ਆਉਂਦੀਆਂ, ਵਾਅਦਾ ਕਰਕੇ ਚੱਲ ਜਾਂਦੀਆਂ। 20 ਸਾਲ ਤੋਂ ਹੀ ਸੁਣਦੇ ਆਏ ਆ ਕਿ ਕੀ ਕਹਿੰਦੇ ਪੁਲ ਦਾ ਅੱਜ ਕੰਮ ਲੱਗਣ ਲੱਗਾ, ਕੱਲ੍ਹ ਲੱਗਣ ਲੱਗਾ, ਪਰ ਕੋਈ ਕੰਮ ਨਹੀਂ ਲੱਗ ਰਿਹਾ ਜੀ ਕੋਈ।
ਫਸਲਾਂ ਦਾ ਹੋਇਆ ਉਜਾੜਾ।
ਤਕਰੀਬਨ ਸਾਰੇ ਹੀ ਬਾਰਡਰ ਏਰੀਏ ਦੇ ਜਿੰਨੇ ਵੀ ਏਰੀਏ ਪੈਂਦਾ ਵਾ, ਉੱਥੇ ਸਨੇਕ ਬਾਈਟ ਵਾਸਤੇ ਵੈਕਸੀਨੇਸ਼ਨ ਅਵੇਲੇਬਲ ਆ।
ਮੁਆਵਜ਼ੇ ਦੀ ਉੱਠੀ ਮੰਗ। ਪ੍ਰਸ਼ਾਸਨ ਹਾਲਾਤਾਂ ਤੇ ਰੱਖ ਰਿਹਾ ਹੈ ਪਲ ਪਲ ਦੀ ਨਜ਼ਰ।
ਇਸ ਤੇ ਵੱਧ ਤੋਂ ਵੱਧ ਲੋਕ ਰਹਿ ਸਕਦੇ ਨੇ ਕਿਉਂਕਿ ਸਕੂਲ ਕਾਫੀ ਵੱਡਾ ਹੈ, ਸੀਨੀਅਰ ਸੈਕੰਡਰੀ ਸਕੂਲ ਹੈ। ਫਿਲਹਾਲ ਤਿੰਨ ਰੂਮ ਉਹਨਾਂ ਨੇ ਤਿਆਰ ਕੀਤੇ ਹੋਏ ਨੇ ਤੇ ਬਾਕੀਆਂ ਦੀ ਤਿਆਰੀ ਚੱਲ ਰਹੀ ਆ।
ਤਿਆਰੀਆਂ ਕੀਤੀਆਂ ਮੁਕੰਮਲ। SSP ਨੇ ਕਾਸੋ ਆਪਰੇਸ਼ਨ ਤਹਿਤ ਬੰਦ ਪਈ ਮਿਲ ਕੁਆਟਰ ਦੀ ਕੀਤੀ ਚੈਕਿੰਗ।
ਜਿਹੜੀ ਕਿ ਮਾਨਯੋਗ ਸੀਐਮ ਸਾਹਿਬ ਨੇ ਹੈਲਪਲਾਈਨ ਜਿਹੜੀ ਲਾਂਚ ਕੀਤੀ ਸੀਗੀ, ਉਹਦੇ ਤਹਿਤ ਅਸੀਂ ਜਿਹੜਾ ਹੈਗਾ ਪਬਲਿਕ ਦੇ ਇਨਪੁਟ ਲੈ ਕੇ ਵੀ ਉੱਥੇ ਕਾਫੀ ਅਸੀਂ ਜਿਹੜਾ ਹੈਗਾ ਇਫੈਕਟਿਵ ਐਕਸ਼ਨ ਜਿਹੜਾ ਹੈਗਾ ਅਸੀਂ ਉਹਦੇ ਚ ਕੀਤਾ ਹੈਗਾ।
ਕ੍ਰਿਕਟ ਖਿਡਾਰੀ ਨੇ ਕੀਤੀ ਪੁਲਿਸ ਦੇ ਨਸ਼ਾ ਵਿਰੋਧੀ ਅਭਿਆਨ ਦੀ ਸ਼ਲਾਘਾ।
ਜੋ ਵੀ ਇਸ ਵਾਰਡ ਦਾ ਹਾਲ ਸੀ, ਉਹ ਵੇਖ ਕੇ ਗਏ। ਜਿੰਨਾ ਵੀ ਹਾਲ ਇੱਥੇ ਪਹਿਲਾਂ ਬਹੁਤ ਮਾੜਾ ਹਾਲ ਸੀ, ਕਿਉਂਕਿ ਬਾਹਰੋਂ ਮੁੰਡੇ ਆਉਂਦੇ ਸੀ, ਉਹਨਾਂ ਦੀ ਪਛਾਣ ਨਹੀਂ ਕਿੱਥੋਂ ਦੇ ਮੁੰਡੇ ਆ, ਕੌਣ ਆ। ਗਰੁੱਪ ਬਣਾ ਕੇ ਤੇ ਆਣ ਕੇ ਨਸ਼ਾ ਕਰਦੇ, ਧਮਕੀਆਂ ਦਿੰਦੇ ਸੀ ਆਣ ਕੇ।
ਆ ਜਿਹੜਾ ਜਿੱਥੇ ਆਪਾਂ ਖੜੇ ਨੇ ਸ਼ੇਖੂਪੁਰ, ਇਹ ਪਹਿਲਾਂ ਡਰੱਗ ਹੌਟਸਪੌਟ ਮੰਨਿਆ ਜਾਂਦਾ ਸੀਗਾ, ਇਸ ਤਰ੍ਹਾਂ ਦੀ ਰੈਪੂਟੇਸ਼ਨ ਸੀਗੀ। ਪਰ ਜਦੋਂ ਦਾ ਸਰਕਾਰ ਦੀ ਮੁਹਿੰਮ ਯੁੱਧ ਨਸ਼ਾ ਵਿਰੁੱਧ ਸਟਾਰਟ ਹੋਈ, ਉਸ ਤੋਂ ਬਾਅਦ ਡਿਸਟ੍ਰਿਕਟ ਪੁਲਿਸ ਨੇ ਫੋਕਸ ਤਰੀਕੇ ਨਾਲ ਇੱਥੇ ਕਾਫੀ ਫੋਕਸ ਕਰਕੇ ਇੱਥੇ ਕਾਫੀ ਸੁਧਾਰ ਹੋਇਆ। ਇਹ 'ਚ ਅਸੀਂ ਕਾਫੀ ਪਰਚੇ ਦਰਜ ਕੀਤੇ, ਮੁਲਜ਼ਮ ਗ੍ਰਿਫਤਾਰ ਹੋਏ, ਤਾਂ ਉਹ ਰੈਪੂਟੇਸ਼ਨ ਹੁਣ ਨਹੀਂ ਹੈ। ਬਟ ਫਿਰ ਵੀ ਅਸੀਂ ਇਸ ਏਰੀਆ ਤੇ ਪਾਰਟਿਕੂਲਰਲੀ ਫੋਕਸ ਕਰ ਰਹੇ ਨੇ। ਤਾਂ ਇਹਦੇ ਵਿੱਚ ਦੋ ਸਬ ਡਿਵੀਜ਼ਨ ਦੀ ਅਸੀਂ ਅੱਜ ਫੋਰਸ ਲਾਈ ਹੈ, ਤਾਂ ਉਸ ਤਰਜ਼ ਦੇ ਤਹਿਤ ਅਸੀਂ ਕਾਸੋ ਕਰ ਰਹੇ ਨੇ। ਨਾ ਸਿਰਫ ਇੱਥੇ ਬਲਕਿ ਜਿਹੜਾ ਗਾਂਧੀ ਕੈਂਪ ਬਟਾਲੇ ਦੇ ਵਿੱਚ ਇੱਕ ਹੌਟਸਪੌਟ ਮੰਨਿਆ ਜਾਂਦਾ ਹੈ, ਉੱਥੇ ਵੀ ਅਸੀਂ ਕਰ ਰਹੇ। ਇਨਫੈਕਟ ਜਿਹੜੀ ਐਕਸਰਸਾਈਜ਼ ਕਾਸੋ ਦੀ ਹੈ, it is being carried across Punjab. ਤਾਂ ਉਸੇ ਤਹਿਤ ਕਰੀਬਨ 150 ਦੀ ਜਿਹੜੀ ਫੋਰਸ ਹੈ ਇੱਥੇ ਸੱਦੀ ਗਈ ਹੈ, ਤਾਂ will be carrying the CASO. ਇਹਦੇ ਵਿੱਚ ਜਿਸ ਤਰ੍ਹਾਂ ਇਹਦੀ ਇੱਕ ਰੈਪੂਟੇਸ਼ਨ ਸੀਗੀ ਕਿ ਇਹ ਡਰੱਗ ਹੌਟਸਪੌਟ ਹੈ, ਤਾਂ ਕਾਸੋ ਦਾ ਖਸੂਸੀ ਤੌਰ ਤੇ ਇਹ ਫਾਇਦਾ ਹੁੰਦਾ ਹੈ ਕਿ ਜਿਹੜੇ ਨਸ਼ਾ ਤਸਕਰੀ ਦਾ ਕੰਮ ਕਰਦੇ ਹੈ, ਉਹਨਾਂ ਦੀ ਚੈਕਿੰਗ ਹੋ ਜਾਂਦੀ ਹੈ, ਇੱਕ ਡੈਟਰੈਂਸ ਉੱਥੇ ਕ੍ਰੀਏਟ ਹੁੰਦਾ ਹੈ। ਤਾਂ ਬਾਕੀ ਜਿਹੜੇ ਦੂਜੇ ਜਿਹੜੇ ਲੋਕ ਸਾਡੇ ਨਾਲ ਮਿਲਦੇ ਹੈ, ਇੱਕ ਪਬਲਿਕ ਕੌਨਫੀਡੈਂਸ ਮੇਜਰ ਹੈ, ਕੌਨਫੀਡੈਂਸ ਬਿਲਡਿੰਗ ਮੇਜਰ ਹੈ। ਤਾਂ ਜਦੋਂ ਦਾ ਇਹ ਮੁਹਿੰਮ ਸਟਾਰਟ ਹੋਈ ਹੈ ਯੁੱਧ ਨਸ਼ਾ ਵਿਰੁੱਧ, ਉਹਦੇ ਵਿੱਚ 694 ਪਰਚੇ ਬਟਾਲਾ ਪੁਲਿਸ ਨੇ ਦਰਜ ਕਰ ਲਏ ਹੈਗੇ ਨੇ। ਤਾਂ ਇਹਦੇ 'ਚ 100, ਸੌਰੀ, 1121 ਮੁਲਜ਼ਮ ਫੜੇ ਗਏ ਨੇ। 64 ਇਹਦੇ ਵਿੱਚ ਅਸੀਂ ਕਰੀਬਨ 182 ਲੋਕਾਂ ਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਦਾਖਲ ਕਰਾਇਆ ਹੈਗਾ। ਤਾਂ ਸੇਫ ਪੰਜਾਬ ਦੇ ਉੱਤੇ ਜਿਹੜੇ ਲੋਕਾਂ ਦੀ ਟਿਪਸ ਸਾਡੇ ਕੋਲ ਆਉਂਦੀਆਂ ਹੈ, 170 ਜਿਹੜੇ ਮੁਕੱਦਮੇ ਹੈ ਕੇਵਲ ਲੋਕਾਂ ਦੀ ਟਿਪਸ ਦੇ ਉੱਤੇ ਹੀ ਅਸੀਂ ਦਰਜ ਕਰ। ਪ੍ਰਾਪਰਟੀਆਂ ਕਰੀਬਨ 65 ਪ੍ਰਪੋਜ਼ਲ ਸਾਡੇ ਫ੍ਰੀਜ਼ ਹੋ ਚੁੱਕੇ ਨੇ। ਉਹਦੇ 'ਚ ਕੁੱਲ ਮਿਲਾ ਕੇ 110 ਮੁਲਜ਼ਮ ਹੈ, ਉਹਨਾਂ ਦੀ ਪ੍ਰਾਪਰਟੀਆਂ ਅਸੀਂ ਫ੍ਰੀਜ਼ ਕਰ ਚੁੱਕੇ ਨੇ ਜਿਹੜੀ ਕੰਪੀਟੈਂਟ ਅਥਾਰਟੀ ਹੈਗੀ ਉਹਨਾਂ ਵੱਲੋਂ। ਤਾਂ ਉਹਦੀ ਜਿਹੜੀ ਵੈਲਿਊਏਸ਼ਨ ਹੈ ਕਰੀਬਨ 35 ਕਰੋੜ ਰੁਪਏ ਦੀ ਹੈਗੀ। ਐਂਡ ਇਹ ਪ੍ਰੋਸੈਸ ਹੁਣ ਸਾਡਾ ਹਜੇ ਵੀ ਚੱਲਦਾ ਪਿਆ। ਜਿਹੜੇ ਵੀ ਕਮਰਸ਼ੀਅਲ ਕੇਸਿਸ ਦੇ ਵਿੱਚ ਤਸਕਰ ਹੁੰਦੇ ਹੈ, ਤਾਂ ਉਹਨਾਂ ਤੇ ਅਸੀਂ ਫੋਕਸ ਕਰ ਰਹੇ ਨੇ। ਤਾਂ ਕਾਫੀ ਸਾਰੇ ਸਾਡੇ ਪ੍ਰਪੋਜ਼ਲਸ ਇਨ ਪਾਈਪਲਾਈਨ ਹੈ।
ਇੰਦਰ ਸਿੰਘ ਬਿੱਟੂ ਜੀ, ਪਿੰਡ ਮਕੋੜਾ ਜੀ। ਪਾਣੀ ਵਧਣ ਕਰਕੇ ਆ ਕੀ ਕਹਿੰਦੇ ਸਾਰਾ ਸਾਡਾ ਏਰੀਆ ਜਿਹੜਾ ਉਹਦੇ 'ਚ ਗੰਨੇ ਨੂੰ ਤਾਂ ਨੁਕਸਾਨ ਨਹੀਂ ਹੈਗਾ, ਜਿਹੜਾ ਡੰਗਰਾਂ ਦਾ ਚਾਰਾ ਜੀ ਉਹ ਸਾਰਾ ਜਿਹੜਾ ਖਰਾਬ ਹੋ ਜਾਂਦਾ ਜੀ। ਤੇ ਦੂਜਾ ਸਾਡੇ ਮੇਨ ਸਾਨੂੰ ਸਮੱਸਿਆ ਇਹੋ ਹੀ ਹੈਗੀ, ਸਾਡੇ 7 ਪਿੰਡ ਨਾਲ ਲੱਗਦੇ ਆ ਜੀ ਦਰਿਆਓਂ ਪਾਰ ਜੀ, ਉਹਨਾਂ ਨੂੰ ਇਹ ਹਲੇ ਕੋਈ ਉਹਦੇ ਨਾਲ ਸੰਪਰਕ ਟੁੱਟੇ ਦਾ ਜੀ। ਤੇ ਉਹ ਵਿਚਾਰੇ ਹਲੇ ਕੋਈ ਵੀ ਬਿਮਾਰ ਹੋ ਜੇ, ਕੋਈ ਕੁਛ ਹੋ ਜੇ, ਉਹ ਪਾਕਿਸਤਾਨ ਨੂੰ ਜਾ ਸਕਦੇ ਆ, ਇੱਧਰ ਨੂੰ ਨਹੀਂ। ਤੇ ਸਰਕਾਰਾਂ ਆਉਂਦੀਆਂ, ਵਾਅਦਾ ਕਰਕੇ ਚੱਲ ਜਾਂਦੀਆਂ। 20 ਸਾਲ ਤੋਂ ਹੀ ਸੁਣਦੇ ਆਏ ਆ ਕਿ ਕੀ ਕਹਿੰਦੇ ਪੁਲ ਦਾ ਅੱਜ ਕੰਮ ਲੱਗਣ ਲੱਗਾ, ਕੱਲ੍ਹ ਲੱਗਣ ਲੱਗਾ, ਪਰ ਕੋਈ ਕੰਮ ਨਹੀਂ ਲੱਗ ਰਿਹਾ ਜੀ, ਕੋਈ ਕੁਛ ਨਹੀਂ। ਪਾਣੀ ਸਾਰੇ ਬਾਹਰ ਫਿਰਨ ਡਿਆ ਜੀ ਹਲੇ। ਮੰਨ ਲਓ ਇਹ ਜਗ੍ਹਾ ਸਭ ਤੋਂ ਉੱਚੀ ਹੈ ਜੀ, ਇੱਥੇ ਪਾਣੀ ਫਿਰਨ ਡਿਆ, ਬਾਕੀ ਇਹ ਸਾਰਾ ਏਰੀਆ ਜਿਹੜਾ ਸਾਡੇ ਡੁੱਬ ਚੁੱਕਿਆ ਜੀ, ਘੱਟ ਤੋਂ ਘੱਟ 200, 250, 300 ਕਿੱਲਾ ਜੀ। ਸਾਡੇ ਪਟਵਾਰੀ ਸਾਹਿਬ ਆਏ ਦੇ ਆ ਤੇ ਤਹਿਸੀਲਦਾਰ ਸਾਹਿਬ ਹੋ ਕੇ ਗਏ ਆ, ਕਹਿ ਰਹੇ ਆ ਜੀ ਕੀ ਕਹਿੰਦੇ ਆਣਾ ਅਫਸਰਾਂ ਨੇ। ਅਸੀਂ ਤੇ ਇਹੋ ਮੰਗ ਕਰਨੇ ਵੀ ਜੋ ਮੌਕੇ ਦੇ ਹਾਲਾਤ ਆ ਉਹਨਾਂ ਦਾ ਜਾਇਜ਼ਾ ਲੈ ਕੇ ਤੇ ਕੀ ਕਹਿੰਦੇ ਜ਼ਿਮੀਂਦਾਰਾਂ ਨੂੰ ਜਿਹੜਾ ਉਹਦਾ ਬਣਦੀ ਮੁਆਵਜ਼ਾ ਜਿਹੜਾ ਉਹ ਦਿੱਤਾ ਜਾਏ। ਪਰ ਕਹਿ ਹਟਦੇ ਆ ਦੇ ਦਾਂਗੇ, ਪਿਛਲੀ ਵਾਰੀ ਵੀ ਦਿੱਤਾ, ਕਿਸੇ ਨੇ ਨਹੀਂ ਹੈਗਾ ਜੀ। ਹਰ ਸਾਲ ਜੀ, ਹਰ ਸਾਲ।
Davinder Singh ਹੈ ਜੀ, ਮੈਂ multipurpose health worker male, civil surgeon ਦਫ਼ਤਰ ਗੁਰਦਾਸਪੁਰ ਤੋਂ ਸਾਡੀ ਟੀਮ ਆਈ ਹੈ ਜੀ। ਇੱਥੇ ਅਸੀਂ ਸਪਰੇਅ ਕਰਵਾਈ ਹੈ ਜੀ, ਪੂਰੇ ਸਕੂਲ ਨੂੰ ਚੈੱਕਅਪ ਕੀਤਾ ਵਾ, ਕਿਤੇ ਡੇਂਗੂ ਮਲੇਰੀਆ ਦਾ ਲਾਰਵਾ ਨਾ ਮਿਲੇ, ਤੇ ਨਾਲ ਦੀ ਨਾਲ ਸਪਰੇਅ ਕਰਵਾ ਕੇ ਤੇ ਜੇ ਕਿਤੇ ਸਾਨੂੰ ਬਾਈ ਦਾ ਵੇ ਲਾਰਵਾ ਮਿਲਦਾ ਤਾਂ ਅਸੀਂ ਮੌਕੇ ਤੇ ਹੀ ਨਸ਼ਟ ਕਰਾਂਗੇ, ਪਰ ਫਿਲਹਾਲ ਸਾਨੂੰ ਕਿਤੇ ਲਾਰਵਾ ਨਹੀਂ ਮਿਲਿਆ। ਇਸ ਤੇ ਵੱਧ ਤੋਂ ਵੱਧ ਲੋਕ ਰਹਿ ਸਕਦੇ ਨੇ ਕਿਉਂਕਿ ਸਕੂਲ ਕਾਫੀ ਵੱਡਾ ਹੈ, ਸੀਨੀਅਰ ਸੈਕੰਡਰੀ ਸਕੂਲ ਹੈ। ਫਿਲਹਾਲ ਤਿੰਨ ਰੂਮ ਉਹਨਾਂ ਨੇ ਤਿਆਰ ਕੀਤੇ ਹੋਏ ਨੇ ਤੇ ਬਾਕੀਆਂ ਦੀ ਤਿਆਰੀ ਚੱਲ ਰਹੀ ਆ ਕਿ ਬਾਕੀ ਵੀ ਖੋਲ੍ਹ ਕੇ ਰੂਮ ਪੂਰਾ ਦਾ ਪੂਰੇ ਸਕੂਲ ਨੂੰ ਖੋਲ੍ਹ ਦਿੱਤਾ ਜਾਊਗਾ ਤੇ ਉਸ ਹਿਸਾਬ ਨਾਲ ਵੱਧ ਤੋਂ ਵੱਧ ਜਿੰਨੇ ਵੀ ਲੋਕ ਆਣਗੇ ਉਹ ਇੱਥੇ ਰਹਿ ਸਕਦੇ। ਮੈਡੀਕਲ 'ਚ ਬਹੁਤ ਵਧੀਆ ਜੀ ਸਹੂਲਤਾਂ, ਸਾਡੇ CHO, ANM, multipurpose worker ਤੇ ਆਪਣਾ ਡਾਕਟਰ ਸਾਹਿਬ ਸਪੈਸ਼ਲਿਸਟ, ਉਹਨਾਂ ਦੀ ਡਿਊਟੀਆਂ ਲੱਗ ਚੁੱਕੀਆਂ ਨੇ ਤੇ ਉਹ ਪਹੁੰਚ ਚੁੱਕੇ ਨੇ। ਇਹ ਤਕਰੀਬਨ ਸਾਰੇ ਹੀ ਬਾਰਡਰ ਏਰੀਏ ਦੇ ਜਿੰਨੇ ਵੀ ਏਰੀਏ ਪੈਂਦਾ ਵਾ, ਉੱਥੇ ਸਨੇਕ ਬਾਈਟ ਵਾਸਤੇ ਵੈਕਸੀਨੇਸ਼ਨ ਅਵੇਲੇਬਲ ਆ ਤੇ ਬਾਕੀ ਸਿਵਲ ਹਸਪੀਟਲ ਤੇ ਤਾਂ ਹੈ ਹੀ ਹੈ ਵਾ, ਬਾਕੀ ਲਾਗ ਦੇ ਨਾਲ ਦੀਆਂ PSCਆਂ ਨੂੰ ਵੀ ਉੱਥੋਂ ਤੱਕ ਵੀ ਦਵਾਈ ਜਿਹੜੀ ਆ ਪਹੁੰਚਾਈ ਜਾ ਰਹੀ ਹੈ।
ਭਾਜੀ, ਨਾਈਟ ਡਿਊਟੀਆਂ ਦਾ ਵੀ ਪ੍ਰਬੰਧ ਕੀਤਾ ਗਿਆ?
ਹਾਂਜੀ, ਬਿਲਕੁਲ ਜੀ, ਨਾਈਟ ਡਿਊਟੀਆਂ ਦਾ ਵੀ ਪ੍ਰਬੰਧ ਹੈ।
ਅੱਜ ਧਾਰੀਵਾਲ ਵਿਖੇ ਜਿਹੜਾ ਹੈਗਾ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਹੈ, ਉਹਦੇ ਤਹਿਤ ਹੀ ਜਿਹੜਾ ਹੈਗਾ ਕਾਰਡਨ ਐਂਡ ਸਰਚ ਆਪਰੇਸ਼ਨ ਜਿਹੜਾ ਹੈਗਾ ਉਹ ਚਲਾਇਆ ਗਿਆ ਹੈਗਾ। ਇੱਥੇ ਜਿਹੜਾ ਅਸੀਂ ਜਿਹੜੇ ਜ਼ਿਲ੍ਹੇ ਦੇ ਵੱਖ-ਵੱਖ ਜਿਹੜੇ ਹੌਟਸਪੌਟ ਹੈਗੇ, ਉੱਥੇ ਅਸੀਂ ਜਿਹੜਾ ਹੈਗਾ ਆਪਰੇਸ਼ਨ ਚਲਾਇਆ ਹੈਗਾ, ਜਿਹਦੇ ਚ ਧਾਰੀਵਾਲ ਦੇ ਵਿਖੇ ਅੱਜ ਮਿਲ 'ਚ ਜਿਹੜਾ ਮੁਹੱਲਾ ਹੈਗਾ, ਇੱਥੇ ਅਸੀਂ ਆਏ ਹੈਗੇ, ਇਸੇ ਦੀ ਚੈਕਿੰਗ ਕੀਤੀ ਹੈਗੀ ਐਂਡ ਇੱਥੇ ਅਸੀਂ ਜਿਹੜਾ ਹੈਗਾ ਰਿਕਵਰੀ ਵੀ ਜਿਹੜੀ ਹੈਗੀ ਸਾਡੇ ਇੱਥੇ ਹੋਈ ਹੈ। ਅਸੀਂ ਜਿਹੜਾ ਹੈਗਾ ਉਹਦੇ ਸੰਬੰਧ ਦੇ ਵਿੱਚ ਜਿਹੜਾ ਹੈਗਾ ਲੀਗਲ ਐਕਸ਼ਨ ਅਸੀਂ ਲੈ ਰਹੇ ਹੈਗੇ। ਅਸੀਂ ਜਿਹੜਾ ਇੱਥੇ ਦੇ ਜਿਹੜੇ ਰਹਿਣ ਵਾਲੇ ਹੈਗੇ, ਇਹਨਾਂ ਦੇ ਨਾਲ ਵੀ ਗੱਲਬਾਤ ਕੀਤੀ, ਇਹਨਾਂ ਦਾ ਫੀਡਬੈਕ ਵੀ ਲਿਆ ਹੈਗਾ ਐਂਡ ਅਪਰੋਪਰੀਏਟਲੀ ਅਸੀਂ ਜਿਹੜਾ ਹੈਗਾ ਪੁਲਿਸ ਐਕਸ਼ਨ ਰੈਗੂਲਰ ਅਸੀਂ ਇਹਦੇ ਵਿੱਚ ਅਸੀਂ ਜਿਹੜਾ ਹੈਗਾ ਕਰਾਂਗੇ ਜੀ। ਇਹਦੇ 'ਚ ਸਭ ਤੋਂ ਇੰਪੋਰਟੈਂਟ ਹੈਗਾ ਪਬਲਿਕ ਦਾ ਸਹਿਯੋਗ। ਤੋਂ ਅਸੀਂ ਪਬਲਿਕ ਦਾ ਫੀਡਬੈਕ ਇਨਪੁਟ ਲੈ ਰਹੇ ਹਾਂ। ਇਸੇ ਪੰਜਾਬ ਦੀ ਜਿਹੜੀ ਸਾਡੀ ਇਨਪੁਟ ਹੈਗੀ, ਜਿਹੜੀ ਕਿ ਮਾਨਯੋਗ ਸੀਐਮ ਸਾਹਿਬ ਨੇ ਹੈਲਪਲਾਈਨ ਜਿਹੜੀ ਲਾਂਚ ਕੀਤੀ ਸੀਗੀ, ਉਹਦੇ ਤਹਿਤ ਅਸੀਂ ਜਿਹੜਾ ਹੈਗਾ ਪਬਲਿਕ ਦੇ ਇਨਪੁਟ ਲੈ ਕੇ ਵੀ ਉੱਥੇ ਕਾਫੀ ਅਸੀਂ ਜਿਹੜਾ ਹੈਗਾ ਇਫੈਕਟਿਵ ਐਕਸ਼ਨ ਜਿਹੜਾ ਹੈਗਾ ਅਸੀਂ ਉਹਦੇ 'ਚ ਕੀਤਾ ਹੈਗਾ। ਇਸ ਤੋਂ ਇਲਾਵਾ ਯੁੱਧ ਨਸ਼ਾ ਵਿਰੁੱਧ ਦੀ ਜਿਹੜੀ ਪਬਲਿਕ ਮੀਟਿੰਗਸ ਹੈਗੇ, ਉਹਦੇ ਤੋਂ ਵੀ ਅਸੀਂ ਫੀਡਬੈਕ ਲੈ ਰਹੇ ਹੈਗੇ ਔਰ ਸਾਡੀ ਜਿਹੜੇ ਇੰਟੈਲੀਜੈਂਸ ਦੇ ਬੇਸਡ ਆਪਰੇਸ਼ਨ ਹੈ, ਉਹ ਵੀ ਚੱਲ ਰਹੇ ਹੈਗੇ। ਅਸੀਂ ਪਬਲਿਕ ਦਾ ਵੀ ਸਹਿਯੋਗ ਲੈ ਰਹੇ ਹਾਂ। ਅਸੀਂ ਇਹਨਾਂ ਸਾਡੇ ਨਾਲ ਵੀ ਇੱਥੇ ਜਿਹੜੇ ਇੱਥੇ ਰਹਿਣ ਵਾਲੇ ਸੀ, ਇਹਨਾਂ ਨੇ ਦੱਸਿਆ ਕਿ ਵੀ ਪੁਲਿਸ ਨੇ ਕਾਫੀ ਸਖਤੀ ਕੀਤੀ ਹੈ, ਸੋ that ਕਿ ਵੀ ਸਮੱਸਿਆ ਕਾਫੀ, ਜਿਹੜਾ ਪਹਿਲਾਂ ਸਮੱਸਿਆ ਸੀ, ਉਹ ਕਾਫੀ ਬੈਟਰ ਹੋ ਗਈ ਆਲਰੇਡੀ। ਦੇਖੋ, ਜੋ ਵੀ ਡਿਪਟੀ ਕਮਿਸ਼ਨਰ ਦੇ ਜਿਹੜੇ ਆਰਡਰ ਹੈ, ਕਿਉਂਕਿ ਇਹ ਸੰਬੰਧਿਤ ਮਹਿਕਮੇ ਜਿਹੜਾ ਹੈਗਾ, ਉਹਦੇ ਤੋਂ ਜੋ ਵੀ ਸਾਨੂੰ ਪੁਲਿਸ ਹੈਲਪ ਦੇ ਲਈ ਆਰਡਰ ਆਏਗਾ, ਅਸੀਂ ਉਹਨੂੰ ਫੋਲੋ ਕਰਾਂਗੇ। ਕਿ ਉਹ ਸਾਰਿਆਂ ਨੂੰ ਆਹੀ ਅਪੀਲ ਹੈ ਕਿ ਜੀ ਉਹ ਆਪਣੇ ਆਪ ਨੂੰ ਨਸ਼ੇ ਤੋਂ ਦੂਰ ਰੱਖਣ ਔਰ ਬਾਕੀ ਪੁਲਿਸ ਦਾ ਸਹਿਯੋਗ।
ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਆਣ ਕੇ ਆਪਣੇ ਚੈਨਲਾਂ ਰਾਹੀਂ ਸਾਰਾ ਕੁਝ ਮਤਲਬ ਕਿ ਲੋਕਾਂ ਨੂੰ ਦੱਸ ਰਹੇ ਹੋ। ਮੇਰਾ ਨਾਮ ਆਸ਼ੂ ਆ, ਧਾਰੀਵਾਲ ਦਾ ਰਹਿਣ ਵਾਲਾ, ਵਾਰਡ ਨੰਬਰ 11।
ਕੁਝ ਸਮੇਂ ਪਹਿਲਾਂ 19 ਤਰੀਕ ਨੂੰ ਮੇਰੀ ਸਿਲੈਕਸ਼ਨ ਹੋਈ PSPL ਦੇ ਵਿੱਚ। ਮੈਂ SSP sir ਦਾ, ਗੁਰਦਾਸਪੁਰ ਸਾਰੀ ਪੁਲਿਸ ਦਾ, ਧਾਰੀਵਾਲ ਪੁਲਿਸ ਦਾ ਬਹੁਤ ਧੰਨਵਾਦ ਕਰਦਾ ਕਿ ਸਾਡੀ ਵਾਰਡ ਚ ਆਣ ਕੇ ਇਹਨਾਂ ਨੇ ਆਣ ਕੇ ਸਾਡੀ ਮਤਲਬ ਕਿ ਸਾਡਾ ਹਾਲ ਚਾਲ ਪੁੱਛਿਆ। ਜੋ ਵੀ ਇਸ ਵਾਰਡ ਦਾ ਹਾਲ ਸੀ, ਉਹ ਵੇਖ ਕੇ ਗਏ। ਜਿੰਨਾ ਵੀ ਹਾਲ ਇੱਥੇ ਪਹਿਲਾਂ ਬਹੁਤ ਮਾੜਾ ਹਾਲ ਸੀ, ਕਿਉਂਕਿ ਬਾਹਰੋਂ ਮੁੰਡੇ ਆਉਂਦੇ ਸੀ, ਉਹਨਾਂ ਦੀ ਪਛਾਣ ਨਹੀਂ ਕਿੱਥੋਂ ਦੇ ਮੁੰਡੇ ਆ, ਕੌਣ ਆ, ਗਰੁੱਪ ਬਣਾ ਕੇ ਤੇ ਆਣ ਕੇ ਨਸ਼ਾ ਕਰਦੇ, ਧਮਕੀਆਂ ਦਿੰਦੇ ਸੀ ਆਣ ਕੇ। ਚਲੋ ਪੁਲਿਸ ਨੇ ਆਣ ਕੇ ਇਸ ਚੀਜ਼ ਤੇ ਆਣ ਕੇ ਠੱਲ ਪਾਈ ਆ। ਇਸ ਚੀਜ਼ ਨੂੰ ਆਪਾਂ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਪੁਲਿਸ ਨੇ ਆਣ ਕੇ ਅੱਜ SSP sir, SP, DSP, SHO sir ਸਾਰੇ ਆਏ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਖਾਸ ਕਰਕੇ ਪੁਲਿਸ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਆਣ ਕੇ ਇਸ ਵਾਰਡ ਨੰਬਰ 11 ਦਾ ਆਣ ਕੇ ਉਹਨਾਂ ਨੇ ਹਾਲ ਪੁੱਛਿਆ ਤੇ ਜਿਹੜਾ ਇੱਥੇ ਨਸ਼ਾ ਕਰਦੇ ਸੀ ਉਹਨਾਂ ਤੇ ਆਣ ਠੱਲ ਪਈ ਹੈ ਜੀ। ਬਹੁਤ ਵੱਡੇ ਗਰੁੱਪ ਬਣਦੇ ਹੁੰਦੇ ਸੀ ਇੱਥੇ। ਆ ਪਿੱਛੇ ਇੱਕ ਲੁਹਾਰ ਦੀ ਦੁਕਾਨ, ਉਹਦੇ ਲਾਗੇ 30 30 35 35 ਮੁੰਡੇ ਬੈਠੇ ਰਹਿਣੇ, ਨਹਿਰ ਤੇ ਬੈਠੇ ਰਹਿਣੇ, ਕੋਈ ਮਤਲਬ ਕਿ ਹਾਲ ਨਹੀਂ ਹੈਗਾ। ਪਰ ਪੁਲਿਸ ਨੇ ਆਣ ਕੇ ਜਿਹੜਾ ਕਿ ਇਹ ਸਾਰਾ ਸਿਸਟਮ ਜਿਹੜਾ ਮੁਕਾਤਾ।
ਕੋਈ ਤੁਹਾਡੇ ਹੋਰ ਕੀ ਹੈ?
ਸਰ, ਚੈਕਿੰਗ ਵੀ ਕੀਤੀ ਸਰ, ਤਿੰਨ ਚਾਰ ਘਰਾਂ ਦੀ ਕੀਤੀ ਸਰ ਉਹਨਾਂ ਨੇ। ਹਾਂਜੀ ਸਰ, ਧੰਨਵਾਦ ਜੀ।